ਇਹ ਇਕੱਠ ਤੁਸੀਂ ਵੀ ਇੱਥੇ ਰੱਖਿਆ ਅੱਜ, ਤੇ ਦੂਜੇ ਧੜੇ ਵੱਲੋਂ ਪਹਿਲਾਂ ਵੀ ਇਹ ਇਕੱਠ ਰੱਖਿਆ ਜਾ ਚੁੱਕਿਆ। ਤੁਸੀਂ ਕਹਿੰਦੇ ਵੀ ਸਾਡੇ ਨਾਲ ਲੋਕ ਜੁੜ ਰਹੇ ਆ ਤੇ ਉਹ ਕਹਿੰਦੇ ਸਾਡੇ ਨਾਲ ਬਹੁਤ ਜੁੜ ਰਹੇ।
ਸ਼੍ਰੋਮਣੀ ਅਕਾਲੀ ਦਲ ਨਾਲ ਹੀ ਜੁੜ ਰਹੇ ਨੇ, ਚੰਗੀ ਗੱਲ ਆ, ਪਾਰਟੀ ਦੀ ਪੁਨਰ ਸੁਰਜੀਤੀ ਹੋ ਰਹੀ ਆ, ਮਜ਼ਬੂਤੀ ਹੋ ਰਹੀ ਆ।
ਉਹ ਕਹਿੰਦੇ ਤੇ ਵਰਕਰਾਂ ਨੂੰ ਗੁੰਮਰਾਹ ਕਰਨ ਦੀ ਕਮੇਟੀ ਆ ਇਹ, ਕੋਈ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਕਮੇਟੀ ਨਹੀਂ, ਵੀ ਇਹ ਤਾਂ ਵਰਕਰਾਂ ਨੂੰ ਭੰਬਲ ਭੂਸੇ 'ਚ ਪਾਤਾ ਜੀ। ਸਰ, ਤੁਹਾਡੇ ਬਾਰੇ ਇਹ ਕਹਿ ਰਹੇ ਆ ਵੀ ਇਹ ਭਾਜਪਾ ਦੇ ਭਾਈ ਹੱਥ ਠੋਕੇ ਆ ਬੰਦੇ, ਇਹਨਾਂ ਤੋਂ ਬਚ ਜਾਓ, ਇਹਨਾਂ ਨੂੰ ਪਛਾਣ ਲਓ।
ਭਾਜਪਾ ਦੇ ਨਾਲ ਕੌਣ ਰਿਹਾ, ਬਿਨਾਂ ਸ਼ਰਤ ਹਮਾਇਤ ਕਿਹਨੇ ਦਿੱਤੀ, ਮੰਤਰੀ ਕੌਣ ਰਿਹਾ, ਸਬੰਧ ਕਿਹਦੇ ਨੇ, ਸਾਰੀ ਦੁਨੀਆ ਜਾਣਦੀ ਆ। ਸਾਡਾ ਕੀ ਸਾਡਾ ਕੀ ਸਬੰਧ ਆ, ਅਸੀਂ ਕੀ ਲੈਣਾ ਭਾਜਪਾ ਤੋਂ?
ਤੇ ਹੁਣ
ਸਾਨੂੰ ਸੌਖੇ ਰਸਤੇ ਮਿਲਦੇ ਸੀਗੇ, ਵੱਡੀਆਂ ਵੱਡੀਆਂ ਆਫਰਾਂ ਸੀਗੀਆਂ।
ਤੇ ਅੱਜ ਹੁਣ ਜਥੇਦਾਰ ਸਾਹਿਬ ਬਦਲ ਗਏ ਜੀ, ਜੇ ਅੱਜ ਕੱਲ੍ਹ ਨੂੰ ਕੋਈ ਨਵਾਂ ਹੁਕਮਨਾਮਾ ਆ ਜਾਵੇ ਵੀ ਭਾਈ ਇਹ ਕਮੇਟੀ ਹੁਣ ਕੈਂਸਲ ਕਰ ਦਿਓ, ਹੁਣ ਇਹਦੀ ਲੋੜ,
ਅਸੀਂ ਤਾਂ ਮੰਨਾਂਗੇ, ਅਸੀਂ ਹਰ ਹੁਕਮਨਾਮੇ ਨੂੰ ਮੰਨਾਂਗੇ। ਜੇ ਸਾਨੂੰ ਅਗਲਾ ਕੋਈ ਹੁਕਮਨਾਮਾ ਜਾਰੀ ਹੋ ਜੂ, ਅਸੀਂ ਉਹ ਤੇ ਪਹਿਰਾ ਦੇ ਦਾਂਗੇ। ਅਸੀਂ ਇਹਨੂੰ ਜੇ ਕਹਿਣਗੇ ਵੀ ਇਹਨੂੰ ਬੰਦ ਕਰ ਦਿਓ, ਅਸੀਂ ਬੰਦ ਕਰ ਦਾਂਗੇ।
ਉਹ ਕਹਿੰਦੇ ਵੀ ਇਹ ਤੁੰਨੀਆਂ ਵਾਲੇ ਜੀ ਜਾਂ ਰੰਗੀਆਂ ਵਾਲੇ, ਦਾਹੜੀਆਂ ਵਾਲੇ ਜੀ ਜਾਂ ਕੱਟੀਆਂ ਵਾਲੇ।
ਮੈਂ ਨਹੀਂ ਕਿਤੇ, ਇਹਨਾਂ ਨੇ ਹੁਣ ਤੱਕ ਪੱਚੀ ਪੱਚੀ ਸਾਲ ਤੁੰਨੀਆਂ ਰੱਖੀਆਂ ਨੇ, ਮਹੀਨਾ ਪਹਿਲਾਂ ਕਈਆਂ ਨੇ ਖੋਲੀਆਂ ਨੇ।
ਅਕਾਲ ਤਖਤ ਸਾਹਿਬ ਤੋਂ ਹੁਕਮ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੀਤਾ ਸੀ ਜੀ, ਹੁਣ ਵੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਕੋਆਰਡੀਨੇਟ ਕਰ ਰਹੇ ਹੋ ਜਾਂ ਫਿਰ ਅਕਾਲ ਤਖਤ ਸਾਹਿਬ ਨਾਲ?
ਇਹ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਨੇ ਕੀਤਾ ਸੀਗਾ।
ਸੱਤ ਮੈਂਬਰੀ ਕਮੇਟੀ ਬਣੀ ਸੀ, ਦੋ ਤਾਂ ਤੁਸੀਂ ਹੁਣ ਮੁੜ ਕੇ ਪੁੱਛੇ ਨਹੀਂ ਰਹੇ ਵੀ ਉਹ
ਨਹੀਂ, ਦੋ ਦੋ ਆਪੇ ਹੀ ਛੱਡ ਕੇ ਗਏ ਨੇ, ਅਸੀਂ ਥੋੜ੍ਹੀ ਕਿਹਾ ਉਹਨਾਂ ਨੂੰ ਆ ਜਾਣ।
ਧਾਮੀ ਸਾਹਿਬ ਨੂੰ ਉਹਨਾਂ ਨੇ ਤਾਂ ਮਨਾ ਲਿਆ ਜੀ,
ਕੋਈ ਨਹੀਂ, ਆ ਜਾਣ, ਹੁਣ ਆ ਜਾਣ। ਸਾਡੇ ਨਾਲ ਤਾਂ ਵਾਅਦਾ ਕੀਤਾ ਸੀ ਉਹਨਾਂ ਨੇ ਕਿ ਮੈਂ ਦੋ ਦਿਨ ਬਾਅਦ ਐਸਜੀਪੀਸੀ ਤੋਂ ਅਸਤੀਫਾ ਦੇ ਕੇ ਭਰਤੀ 'ਚ ਸ਼ੁਰੂ ਕਰੂੰਗਾ ਤੁਹਾਡੇ ਨਾਲ। ਹੁਣ ਅਸਤੀਫਾ ਦੇ ਕੇ ਹੁਣ ਕੀ ਕਹਿ ਸਕਦੇ ਹਾਂ? ਸਾਡਾ ਨਿੱਜੀ ਥੋੜ੍ਹੀ ਕਿਸੇ ਨਾਲ ਰੌਲਾ ਵਾ ਕੋਈ, ਸਾਡਾ ਕੋਈ ਨਿੱਜੀ ਵਿਰੋਧ ਕਿਸੇ ਨਾਲ ਨਹੀਂ ਹੈਗਾ।
ਸੁਖਬੀਰ ਬਾਦਲ ਹੋਰਾਂ ਨਾਲ ਵੀ ਨਹੀਂ।
ਕੋਈ ਸਵਾਲ ਨਹੀਂ, ਸਾਡਾ ਕੀ ਰੌਲਾ ਉਹਨਾਂ ਨਾਲ?
ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਭਰਤੀ ਮੁਹਿੰਮ ਚਲਾਈ ਗਈ ਰੋਪੜ ਦੇ ਵਿੱਚ, ਜੋ ਬਹੁਤ ਸਾਰੇ ਅਕਾਲੀ ਦਲ ਦੇ ਵਰਕਰ ਆਏ, ਉਹਨਾਂ ਨੂੰ ਸੰਬੋਧਿਤ ਕੀਤਾ ਗਿਆ, ਅੱਜ ਕਾਪੀਆਂ ਵੰਡੀਆਂ ਗਈਆਂ। ਸੋ ਮਨਪ੍ਰੀਤ ਸਿੰਘ ਇਆਲੀ ਜੀ ਸਾਡੇ ਨਾਲ ਹੈ। ਸਰ, ਕਿਵੇਂ ਦੇਖਦੇ ਹੋ ਜੀ ਇਹ ਇਕੱਠ ਤੁਸੀਂ ਵੀ ਇੱਥੇ ਰੱਖਿਆ ਅੱਜ, ਤੇ ਦੂਜੇ ਧੜੇ ਵੱਲੋਂ ਪਹਿਲਾਂ ਵੀ ਇਹ ਇਕੱਠ ਰੱਖਿਆ ਜਾ ਚੁੱਕਿਆ, ਫਿਰ ਇਹਨਾਂ ਦੇ ਦੋਨੇ ਇਕੱਠ ਰੱਖੇ ਜਾ ਰਹੇ ਆ ਜੀ, ਤਾਂ ਬਣੇਗਾ ਕੀ? ਤੁਸੀਂ ਕਹਿੰਦੇ ਵੀ ਸਾਡੇ ਨਾਲ ਲੋਕ ਜੁੜ ਰਹੇ ਆ ਤੇ ਉਹ ਕਹਿੰਦੇ ਸਾਡੇ ਨਾਲ ਬਹੁਤ ਜੁੜ ਰਹੇ
ਨਹੀਂ, ਵਧੀਆ ਗੱਲ ਆ, ਅਕਾਲੀ ਦਲ ਨਾਲ ਹੀ ਜੁੜ ਰਹੇ ਨੇ ਲੋਕ ਤਾਂ, ਸ਼੍ਰੋਮਣੀ ਅਕਾਲੀ ਦਲ ਨਾਲ ਹੀ ਜੁੜ ਰਹੇ ਨੇ, ਚੰਗੀ ਗੱਲ ਆ, ਪਾਰਟੀ ਦੀ ਪੁਨਰ ਸੁਰਜੀਤੀ ਹੋ ਰਹੀ ਆ, ਮਜ਼ਬੂਤੀ ਹੋ ਰਹੀ ਆ ਤੇ ਚੰਗੀ ਗੱਲ ਆ।
ਜੀ।
ਬਾਕੀ ਫੈਸਲਾ ਆਉਣ ਵਾਲਾ ਸਮਾਂ ਜਿਹੜਾ ਉਹ 'ਚ ਪੰਥ ਫੈਸਲਾ ਕਰੂਗਾ।
ਉਹ ਕਹਿੰਦੇ ਤੇ ਵਰਕਰਾਂ ਨੂੰ ਗੁੰਮਰਾਹ ਕਰਨ ਦੀ ਕਮੇਟੀ ਆ ਇਹ, ਕੋਈ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਕਮੇਟੀ ਨਹੀਂ, ਵੀ ਇਹ ਤਾਂ ਵਰਕਰਾਂ ਨੂੰ ਭੰਬਲ ਭੂਸੇ 'ਚ ਪਾਤਾ ਜੀ ਇਹਨਾਂ ਨੇ।
ਤੁਸੀਂ ਦੇਖ ਲਓ ਵੀ ਕੀ ਗੁੰਮਰਾਹ ਕੀਤਾ ਸੀ। ਅਸੀਂ ਤਾਂ ਇਹ ਕਿਹਾ ਵੀ ਜੋ ਸਿਧਾਂਤ ਨੇ ਸਾਡੀਆਂ ਸੰਸਥਾਵਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸ਼੍ਰੀ ਸ਼੍ਰੋਮਣੀ ਅਕਾਲੀ ਦਲ ਆ, ਇਹ ਸੰਸਥਾਵਾਂ ਮਜ਼ਬੂਤ ਹੋਣੀਆਂ ਚਾਹੀਦੀਆਂ ਨੇ।
ਇਹ ਇਹਨਾਂ ਇਹ ਸਿਧਾਂਤਾਂ ਤੇ ਚੱਲਣੀਆਂ ਚਾਹੀਦੀਆਂ ਨੇ। ਵਿਅਕਤੀ ਵਿਸ਼ੇਸ਼ ਇਹਨਾਂ ਸੰਸਥਾਵਾਂ ਤੋਂ ਵੱਡਾ ਨਹੀਂ ਹੋਣਾ ਚਾਹੀਦਾ, ਚਾਹੇ ਕੋਈ ਵੀ ਆ, ਚਾਹੇ ਮੈਂ ਵੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ, ਜੇ ਸਾਡੀ ਕੋਈ ਮਰਜ਼ੀ ਚੱਲੀ, ਗੁਰੂ ਸਾਹਿਬ ਦੀ ਮਿਹਰ ਰਹੀ, ਤਾਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਉਸ ਤਰ੍ਹਾਂ ਦਾ ਇੱਕ ਰਸਤਾ ਬਣਾ ਕੇ ਜਾਣਾ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਵਿਸ਼ੇਸ਼ ਸੰਸਥਾਵਾਂ ਤੇ ਆਪਣਾ ਕਬਜ਼ਾ ਬਣਾਉਣ ਦੀ ਕੋਸ਼ਿਸ਼ ਨਾ ਕਰੇ।
ਉਹ ਤਾਂ ਸਰ ਤੁਹਾਡੇ ਬਾਰੇ ਇਹ ਕਹਿ ਰਹੇ ਆ ਵੀ ਇਹ ਭਾਜਪਾ ਦੇ ਭਾਈ ਹੱਥ ਠੋਕੇ ਆ ਬੰਦੇ, ਇਹਨਾਂ ਤੋਂ ਬਚ ਜਾਓ, ਇਹਨਾਂ ਨੂੰ ਪਛਾਣ ਲਓ ਜੀ। ਅਜਿਹੀਆਂ ਗੱਲਾਂ ਤੁਹਾਡੇ ਬਾਰੇ ਸਿੱਧੀਆਂ ਕਹਿ ਰਹੇ ਜੀ।
ਦੇਖੋ, ਭਾਜਪਾ ਦੇ ਨਾਲ ਕੌਣ ਰਿਹਾ, ਬਿਨਾਂ ਸ਼ਰਤ ਹਮਾਇਤ ਕਿਹਨੇ ਦਿੱਤੀ, ਮੰਤਰੀ ਕੌਣ ਰਿਹਾ, ਸਬੰਧ ਕਿਹਦੇ ਨੇ, ਸਾਰੀ ਦੁਨੀਆ ਜਾਣਦੀ ਆ। ਕਹਿਣ ਨਾਲ ਕੀ ਫਰਕ ਪੈਂਦਾ ਵਾ? ਤੇ ਸਾਡਾ ਕੀ ਸਾਡਾ ਕੀ ਸਬੰਧ ਆ?
ਤੇ ਹੁਣ
ਅਸੀਂ ਕੀ ਲੈਣਾ ਭਾਜਪਾ ਤੋਂ? ਅਸੀਂ ਤਾਂ ਅਸੀਂ ਤਾਂ ਘਰ ਬੈਠੇ ਸੀਗੇ, ਫਿਰ ਤਾਂ ਭਾਜਪਾ ਹੀ ਚਲੇ ਜਾਂਦੇ, ਕਿਸੇ ਹੋਰ ਪਾਰਟੀ ਚਲੇ ਜਾਂਦੇ, ਜਾਣਾ ਹੀ ਹੁੰਦਾ। ਜੇ ਕੋਈ ਅਹੁਦੇ ਦਾ ਲਾਲਚ ਹੁੰਦਾ, ਜਿਹੜੇ ਰਸਤੇ ਤੇ ਅੱਜ ਤੁਰੇ ਆ, ਇਹ ਕੋਈ ਸੌਖਾ? ਸਾਨੂੰ ਸੌਖੇ ਰਸਤੇ ਮਿਲਦੇ ਸੀਗੇ, ਵੱਡੀਆਂ ਵੱਡੀਆਂ ਆਫਰਾਂ ਸੀਗੀਆਂ, ਲੇਕਿਨ ਰਸਤਾ ਅਕਾਲ ਤਖਤ ਸਾਹਿਬ ਦਾ ਹੁਕਮ ਆ, ਉਹ ਤੇ ਪਹਿਰਾ ਦੇ ਰਹੇ ਆ, ਕੋਈ ਆਪਣੇ ਲਈ ਕੁਝ ਨਹੀਂ ਕਰ ਰਹੇ।
ਅਕਾਲ ਤਖਤ ਸਾਹਿਬ ਤੋਂ ਹੁਕਮ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੀਤਾ ਸੀ ਜੀ, ਹੁਣ ਵੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਕੋਆਰਡੀਨੇਟ ਕਰ ਰਹੇ ਹੋ ਜਾਂ ਫਿਰ ਅਕਾਲ ਤਖਤ ਸਾਹਿਬ ਨਾਲ?
ਨਹੀਂ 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 ਨਹੀਂ, ਇਹ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਨੇ ਕੀਤਾ ਸੀਗਾ, ਉਸ ਤੋਂ ਬਾਅਦ ਆਦੇਸ਼ ਜਥੇਦਾਰ ਰਘਬੀਰ ਸਿੰਘ ਜੀ ਵੱਲੋਂ ਹੋਇਆ, ਉਹਦੇ ਤੇ ਪਹਿਰਾ ਦੇ ਰਹੇ ਆ।
ਤੇ ਅੱਜ ਹੁਣ ਜਥੇਦਾਰ ਸਾਹਿਬ ਬਦਲ ਗਏ ਜੀ, ਜੇ ਅੱਜ ਕੱਲ੍ਹ ਨੂੰ ਕੋਈ ਨਵਾਂ ਹੁਕਮਨਾਮਾ ਆ ਜਾਵੇ ਵੀ ਭਾਈ ਇਹ ਕਮੇਟੀ ਹੁਣ ਕੈਂਸਲ ਕਰ ਦਿਓ, ਹੁਣ ਇਹਦੀ ਲੋੜ
ਦੇਖੋ ਜੀ ਦੇਖੋ ਜੀ ਅਸੀਂ ਤਾਂ ਮੰਨਾਂਗੇ, ਅਸੀਂ ਹਰ ਹੁਕਮਨਾਮੇ ਨੂੰ ਮੰਨਾਂਗੇ। ਅਸੀਂ ਠੀਕ ਆ, ਬੇਸ਼ੱਕ ਜਥੇਬੰਦੀਆਂ ਵੱਲੋਂ ਹਜੇ ਬੜਾ ਵਿਰੋਧ ਹੈਗਾ ਨਾ, ਸਿੰਘ ਸਾਹਿਬਾਨ ਨੂੰ ਮਾਨਤਾ ਦਿੰਦੇ, ਲੇਕਿਨ ਉਸ ਸਥਾਨ ਤੇ ਜੋ ਬਿਰਾਜਮਾਨ ਆ, ਜੇ ਜਿਹੜਾ ਸਿੰਘ ਪੰਜ ਸਿੰਘ ਸਾਹਿਬਾਨ ਨੇ ਹੁਕਮਨਾਮਾ ਜਾਰੀ ਕੀਤਾ, ਮੇਰਾ ਖਿਆਲ ਆ ਵੀ ਉਹ ਪੰਜ ਸਿੰਘ ਸਾਹਿਬਾਨ ਹੀ ਉਹਨੂੰ ਬਦਲ ਸਕਦੇ ਆ। ਜੇ ਸਾਨੂੰ ਅਗਲਾ ਕੋਈ ਹੁਕਮਨਾਮਾ ਜਾਰੀ ਹੋ ਜੂ, ਅਸੀਂ ਉਹ ਤੇ ਪਹਿਰਾ ਦੇ ਦਾਂਗੇ। ਅਸੀਂ ਇਹਨੂੰ ਜੇ ਕਹਿਣਗੇ ਵੀ ਇਹਨੂੰ ਬੰਦ ਕਰ ਦਿਓ, ਅਸੀਂ ਬੰਦ ਕਰ ਦਾਂਗੇ।
ਨਹੀਂ। ਉੱਧਰ ਵੀ ਹੁਣ ਲੱਖਾਂ ਦੀ ਗਿਣਤੀ ਵਿੱਚ ਭਰਤੀ ਦੀ ਗੱਲਾਂ ਹੁੰਦੀਆਂ ਜੀ, ਤੁਸੀਂ ਵੀ ਕਰ ਰਹੇ ਹੋ, ਆਖਰ ਬਾਅਦ ਵਿੱਚ ਹੋਊਗਾ ਕਿ ਤੁਹਾਡਾ ਦਫ਼ਤਰ ਕਿੱਥੇ ਹੋਊਗਾ, ਉਹ ਸਾਰਾ ਸਟਰਕਚਰ ਹੈ ਜੀ, ਸਾਰਾ ਕੁਝ ਹੈ, ਉਹ ਉਹ ਕਿੱਦਾਂ ਹੋਊਗਾ ਜੀ ਫਿਰ ਤੁਹਾਡਾ?
ਨਹੀਂ, ਉਹ ਦਫ਼ਤਰ ਕਿਸੇ ਵਿਅਕਤੀ ਦਾ ਥੋੜ੍ਹੀ ਆ, ਪੰਥ ਦਾ ਹੀ ਆ, ਸਾਡਾ ਸਾਰਿਆਂ ਦਾ ਦਫ਼ਤਰ ਹੀ ਆ। ਕੋਈ ਨਹੀਂ, ਭਰਤੀ ਹੋਣ ਦਿਓ, ਫੈਸਲਾ ਪੰਥ ਕਰ ਲੂਗਾ ਸਮਾਂ ਆਉਣ ਤੇ।
ਉਹ ਵੀ ਡੈਲੀਗੇਟਸ ਦੀਆਂ ਬਹੁਤ ਜੀ, ਸਟੇਟ ਡੈਲੀਗੇਟਸ ਜਾਂ ਸਰਕਲ ਡੈਲੀਗੇਟ।
ਡੈਲੀਗੇਟਸ ਦਾ ਮਸਲਾ ਨਹੀਂ, ਮਸਲਾ ਪੰਥ ਦਾ ਵਾ, ਸਮਾਂ ਦੱਸੂਗਾ, ਸਾਹਮਣਾ ਆਉਣ ਦਿਓ।
ਤੇ ਤੁਹਾਡੇ
ਜਿੱਧਰ ਪੰਥ ਹੋਊਗਾ ਉਧਰ ਹੀ ਲੋਕਾਂ ਨਾਲ ਹੀ ਪਾਰਟੀ ਆ, ਪੰਥ ਨਾਲ ਹੀ ਪਾਰਟੀ ਆ।
ਨਿੱਜੀ ਬਹੁਤ ਜਿਹੜੇ ਹਮਲੇ ਕੀਤੇ ਜਾਂਦੇ ਜੀ, ਉਹ ਕਹਿੰਦੇ ਵੀ ਇਹ ਤੁੰਨੀਆਂ ਵਾਲੇ ਜੀ ਜਾਂ ਰੰਗੀਆਂ ਵਾਲੇ, ਦਾਹੜੀਆਂ ਵਾਲੇ ਜੀ ਜਾਂ ਕੱਟੀਆਂ ਵਾਲੇ।
ਮੈਂ ਨਹੀਂ ਕਿਸੇ ਕਿਹਨਾਂ ਨੇ ਹੁਣ ਤੱਕ ਪੱਚੀ ਪੱਚੀ ਸਾਲ ਤੁੰਨੀਆਂ ਰੱਖੀਆਂ ਨੇ, ਮਹੀਨਾ ਪਹਿਲਾਂ ਕਈਆਂ ਨੇ ਖੋਲੀਆਂ ਨੇ। ਸੋ ਯਾਰ ਮੈਨੂੰ ਅਸੀਂ ਨਿੱਜੀ ਕਿਸੇ ਨੂੰ ਕੁਝ ਨਹੀਂ ਕਹਿੰਦੇ, ਜੋ ਮਰਜ਼ੀ ਕਹੀ ਜਾਣ।
ਇੱਕ ਵਿਧਾਨ ਸਭਾ ਬਾਰੇ ਕਿਹਾ ਵੀ ਅਸੀਂ ਤਾਂ ਪੰਥ ਦੀਆਂ ਸੰਸਥਾਵਾਂ ਨੂੰ ਆਜ਼ਾਦ ਕਰਾਉਣਾ, ਤੁਸੀਂ ਸਰਕਾਰ ਤੋਂ ਮੰਗ ਰਹੇ ਹੋ ਵੀ ਭਾਈ ਜਥੇਦਾਰ ਲਾਉਣ।
ਨਹੀਂ, ਕਿਹੜੀ ਕੀ ਮੰਗ ਰਹੇ ਸਰਕਾਰ ਤੋਂ? ਉਹਨਾਂ ਨੇ ਜਵਾਬ ਪੁੱਛਿਆ, ਸਵਾਲ ਦਾ ਜਵਾਬ ਦਿੱਤਾ ਵਾ, ਨਾ ਕਿ ਉੱਥੇ ਇਹ ਵਿਧੀ ਵਿਧਾਨ ਤਾਂ ਉਧਰ ਹੀ ਬਣਨੇ ਨੇ। ਸਿਰਫ ਜਵਾਬ ਦਿੱਤਾ, ਵਿਧੀ ਵਿਧਾਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਨ, ਉਹ ਗੱਲ ਕਹੀ ਆ, ਉਹਨੂੰ ਜਦੋਂ ਮਰਜ਼ੀ ਪੁੱਠੇ ਪਾਸੇ ਲਾਈ ਜਾਣ। ਸੋ ਜੇ ਕੋਈ ਸਵਾਲ ਕਰਦਾ ਵੀ ਤੁਹਾਡਾ ਕੀ ਸਟੈਂਡ ਆ, ਬਾਈ ਨੇਮ ਤੁਹਾਨੂੰ ਪੁੱਛਦਾ, ਤਾਂ ਅਸੀਂ ਕਹਿੰਦੇ ਵੀ ਹਾਂ, ਅਸੀਂ ਇਸ ਗੱਲ ਦਾ ਵੀ ਨਿੰਦਾ ਕਰਦੇ ਹਾਂ, ਹਰ ਸਿੱਖ ਨਿੰਦਾ ਕਰਦਾ ਵਾ।
ਉਹ ਕਹਿੰਦੇ ਸੱਤ ਮੈਂਬਰੀ ਕਮੇਟੀ ਬਣੀ ਸੀ, ਦੋ ਤਾਂ ਤੁਸੀਂ ਹੁਣ ਮੁੜ ਕੇ ਪੁੱਛੇ ਨਹੀਂ ਰਹੇ ਵੀ ਉਹ
ਨਹੀਂ, ਦੋ ਦੋ ਆਪੇ ਹੀ ਛੱਡ ਕੇ ਗਏ ਨੇ, ਅਸੀਂ ਥੋੜ੍ਹੀ ਕਿਹਾ ਉਹਨਾਂ ਨੂੰ ਆ ਜਾਣ।
ਧਾਮੀ ਸਾਹਿਬ ਨੂੰ ਉਹਨਾਂ ਨੇ ਤਾਂ ਮਨਾ ਲਿਆ ਜੀ।
ਕੋਈ ਨਹੀਂ, ਆ ਜਾਣ, ਹੁਣ ਆ ਜਾਣ। ਸਾਡੇ ਨਾਲ ਤਾਂ ਵਾਅਦਾ ਕੀਤਾ ਸੀ ਉਹਨਾਂ ਨੇ ਕਿ ਮੈਂ ਦੋ ਦਿਨ ਬਾਅਦ ਐਸਜੀਪੀਸੀ ਤੋਂ ਅਸਤੀਫਾ ਦੇ ਕੇ ਭਰਤੀ 'ਚ ਸ਼ੁਰੂ ਕਰੂੰਗਾ ਤੁਹਾਡੇ ਨਾਲ।
ਹੁਣ ਅਸਤੀਫਾ ਦੇ ਕੇ ਹੁਣ ਕੀ ਕਹਿ ਸਕਦੇ ਆ?
ਤੇ ਅਕਾਲੀ ਦਲ ਇਹ ਕਿਸ ਤਰ੍ਹਾਂ ਕੰਮ ਕਰੂਗਾ? ਆਮ ਲੋਕਾਂ ਨੂੰ ਅਹੁਦੇ ਮਿਲਣਗੇ ਜਾਂ ਫਿਰ ਜਿਹੜੇ ਅੱਜ ਪੰਜ ਮੈਂਬਰੀ ਤਾਂ ਜਾਂ ਵੱਡੇ ਚਿਹਰੇ ਆ ਉਹੀ ਅਹੁਦੇਦਾਰ ਰਹਿਣਗੇ ਜੀ ਬਾਅਦ ਚ ਇਹਦੇ ਵਿੱਚ ਵੀ? ਇਹ ਉਹਦੇ ਨਾਲ ਕਿੱਦਾਂ ਅਲੱਗ ਹੋਊਗਾ?
ਰੌਲਾ ਤਾਂ ਇਹੀ ਆ, ਰੌਲਾ ਤਾਂ ਇਹੀ ਆ, ਗੱਲ ਤਾਂ ਵਰਕਰਾਂ ਦੀ ਆ, ਗੱਲ ਤਾਂ ਸਿਧਾਂਤਾਂ ਦੀ ਆ। ਫਿਰ ਜੋ ਉਹੀ ਰਹਿ ਗਿਆ ਫਿਰ ਸਾਰਾ ਕੁਝ ਹੀ ਸਮਾਂ ਆ ਕੇ ਦੱਸੂ। ਹਜੇ ਤਾਂ ਹਜੇ ਤਾਂ ਅਕਾਲੀ ਦਲ ਇੱਕੋ ਹੀ ਆ ਸਾਰਾ, ਹਜੇ ਤਾਂ ਉਹਦੇ ਲਈ ਕੰਮ ਹੋ ਰਿਹਾ। ਬਾਕੀ ਬਹੁਤ ਗੱਲਾਂ ਪੰਥ ਦੇ ਦੇ ਹੱਥ ਦੇ ਵਿੱਚ ਨੇ, ਆਉਣ ਵਾਲੇ ਸਮੇਂ 'ਚ ਫੈਸਲੇ ਪੰਥ ਨੇ ਕਰਨੇ ਨੇ, ਲੋਕਾਂ ਨੇ ਕਰਨੇ ਨੇ।
ਪਰਿਵਾਰਵਾਦ ਘਟ ਜਾਏਗਾ ਜੀ, ਅੱਗੇ ਬੰਦ ਹੋ ਜਾਊਗਾ ਪਰਿਵਾਰਵਾਦ?
ਜੇ ਸਾਡੇ ਸਾਡੀ ਮਰਜ਼ੀ ਚੱਲੀ, ਜੇ ਦੇਖੋ ਆਉਣ ਵਾਲੇ ਸਮੇਂ ਚੱਲੀ, ਹਾਂ ਪਿਛਲੇ ਸਮੇਂ 'ਚ ਤਾਂ ਸਾਰੇ ਹੀ ਲਿਪਤ ਰਹੇ ਆ, ਅਸੀਂ ਵੀ ਲਿਪਤ ਰਹੇ ਆ ਸਾਰੇ।
ਮੰਨ ਲਓ ਅੱਜ ਇੱਕ ਨਵਾਂ ਬੰਦਾ ਤੁਹਾਡੇ ਨਾਲ ਜੁੜ ਗਿਆ ਜੀ, ਉਹਦੀ ਅਕਾਲੀ ਦਲ ਦਾ ਕਦੇ ਪ੍ਰਧਾਨ ਬਣਨ ਦੀ ਇੱਛਾ ਪੂਰੀ ਹੋ ਸਕਦੀ ਹੈ?
ਨਹੀਂ, ਜੇ ਕਾਬਲ ਹੋ ਤਾਂ ਕੁਝ ਵੀ ਬਣ ਸਕਦਾ ਵਾ, ਬੰਦਾ ਕਾਬਲ ਹੋਣਾ ਚਾਹੀਦਾ, ਬਾਕੀ ਅਗਲੀ ਕਿਸਮਤ ਵੀ ਆ। ਹਾਂ, ਪਰ ਸਾਨੂੰ ਅਸੀਂ ਤਾਂ ਕਹਿੰਦੇ ਵੀ ਲੋਕਾਂ ਚੋਂ ਆਉਣ, ਆਮ ਨੌਜਵਾਨਾਂ ਚੋਂ ਅੱਗੇ ਆਉਣ, ਉਹ ਪਾਰਟੀ ਨੂੰ ਸੰਭਾਲ ਲੈਣ ਆਉਣ ਵਾਲੇ ਸਮੇਂ 'ਚ ਕਮਾਂਡ।
ਇਆਲੀ ਸਾਹਿਬ ਉਸੇ ਅਕਾਲੀ ਦਲ ਤੋਂ ਸੀਗੇ, ਉੱਥੋਂ ਹੀ ਆਏ ਆ, ਉੱਥੋਂ ਹੀ ਜਿਉ ਅਕਾਲ ਤਖਤ ਤੇ ਪਹਿਰਾ ਦੇ ਰਹੇ ਆ।
ਅਸੀਂ ਆਮ ਚੋਂ ਹੀ ਆਏ ਆ, ਵਰਕਰਾਂ ਚੋਂ ਉੱਠ ਕੇ ਆਏ ਆ। ਹਾਂ, ਲੇਕਿਨ ਹਾਂ ਗੱਲ ਰੌਲਾ ਸਿਧਾਂਤਾਂ ਦਾ ਵਾ ਅੱਜ, ਸਾਡਾ ਨਿੱਜੀ ਥੋੜ੍ਹੀ ਕਿਸੇ ਨਾਲ ਰੌਲਾ ਵਾ ਕੋਈ, ਸਾਡਾ ਕੋਈ ਨਿੱਜੀ ਵਿਰੋਧ ਕਿਸੇ ਨਾਲ ਨਹੀਂ ਹੈਗਾ।
ਨਿੱਜੀ ਕੋਈ ਨਹੀਂ ਜੀ।
ਹਾਂ,
ਸੁਖਬੀਰ ਬਾਦਲ ਹੋਰਾਂ ਨਾਲ ਵੀ ਨਹੀਂ?
ਉਹ ਜੀ ਇਹ ਤੁਹਾਡੇ
ਕੋਈ ਸਵਾਲ ਹੀ, ਸਾਡਾ ਕੀ ਰੌਲਾ ਉਹਨਾਂ ਨਾਲ? ਲੜਾਈ ਆ, ਮਿਲਦੇ ਰਹੇ ਆ, ਮੈਂ ਤਿੰਨ ਸਾਲ ਤੋਂ ਲੜ ਰਿਹਾ ਉਹਨਾਂ ਨਾਲ, ਬਹਿ ਕੇ ਲੜ ਰਹੇ ਆ ਉਹਨਾਂ ਕੋਲ। ਉਹ ਮੈਨੂੰ ਸੱਦ ਲੈਂਦੇ ਵੀ ਆ ਮਿਲ, ਮੈਂ ਚਲੇ ਜਾਂਦਾ ਸੀਗਾ, ਪਰ ਉਹਨਾਂ ਨੇ ਦੱਸਿਆ ਵੀ ਆਹ ਚੀਜ਼ ਗਰਾਊਂਡ 'ਤੇ ਗਲਤ ਹੋ ਰਿਹਾ। ਦੇਖੋ, ਸਹੀ ਤੁਹਾਡਾ ਜਿਹੜਾ ਸਲਾਹਕਾਰ ਲਾ ਲਓ, ਤੁਹਾਡਾ ਸੱਚਾ ਦੋਸਤ ਲਾ ਲਓ, ਸੱਚਾ ਮਿੱਤਰ ਲਾ ਲਓ, ਉਹੀ ਹੁੰਦਾ ਜਿਹੜਾ ਤੁਹਾਨੂੰ ਸਹੀ ਸਲਾਹ ਦੇਵੇ।
ਹੁਣ ਤਾਈਆਂ ਦੱਸੇ,
ਹਾਂ, ਜਿਹੜੇ ਜਿਹੜੇ ਚਾਪਲੂਸੀ ਕਰਦੇ ਸੱਚੇ ਮਿੱਤਰ ਥੋੜ੍ਹੀ ਹੋ ਸਕਦੇ ਨੇ।
ਉਹ ਸੱਚੇ ਮਿੱਤਰ ਨਹੀਂ ਹੋ ਸਕਦੇ।
ਸੱਚੀ ਉਹ ਜਿਹੜਾ ਤੁਹਾਨੂੰ ਸਹੀ ਸਲਾਹ ਦੇਵੇ ਵੀ ਇਹ ਇਹ ਸੰਸਥਾ ਜਿਹੜੀ ਇਹਦਾ ਪਿਛੋਕੜ ਕੀ ਆ।
ਸਹੀ ਸਲਾਹ ਦੇ।
ਉਹਨਾਂ ਨੇ ਵੀ ਕੰਮ ਕੀਤਾ, ਪ੍ਰਕਾਸ਼ ਸਿੰਘ ਬਾਦਲ ਨੇ ਵੀ ਉਹ 'ਚ ਕੰਮ ਕੀਤਾ, ਅਸੀਂ ਵੀ ਕੰਮ ਕੀਤਾ ਪੱਚੀ ਸਾਲ ਤੋਂ, ਲੇਕਿਨ ਪਿਛੋਕੜ ਕੀ ਆ? ਦੁਨੀਆ ਵਿੱਚ ਬੈਠੇ ਸਿੱਖ ਨੇ ਜਿਹੜੇ, ਪੰਥ ਦਰਦੀ ਨੇ ਜਿਹੜੇ, ਉਹ ਸਾਡੇ ਤੋਂ ਕੀ ਚਾਹੁੰਦੇ ਨੇ? ਅਸੀਂ ਤਾਂ ਮੈਂ ਇਸ ਗੱਲ ਇਸ ਮੈਂ ਤਾਂ ਆਪਦੇ ਆਪ ਨੂੰ ਇਸ ਦੇ ਮੈਂਬਰ ਬਣਨ ਦੇ ਕਾਬਲ ਨਹੀਂ ਸਮਝਦਾ ਆਪਦੇ ਆਪ ਨੂੰ।
ਤਾਂ ਬਿਲਕੁਲ ਭਰਤੀ ਕਮੇਟੀ ਜਿਹੜੀ ਹੈਗੀ ਆ ਉਸ ਦੇ ਵੱਲੋਂ ਅੱਜ ਰੋਪੜ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਸੀ। ਹਾਲਾਂਕਿ ਦੂਜੇ ਧੜੇ ਦੇ ਵੱਲੋਂ ਵੀ ਵੱਡੇ ਇਕੱਠ ਰੱਖੇ ਜਾ ਰਹੇ ਆ, ਪਰ ਲੋਕ ਸਮਝਣਾ ਚਾਹੁੰਦੇ ਆ ਕਿ ਆਖਰ ਇਸ ਭਰਤੀ ਦੇ ਵਿੱਚੋਂ ਜਾਂ ਉਸ ਭਰਤੀ ਦੇ ਵਿੱਚੋਂ ਅਕਾਲੀ ਦਲ ਦਾ ਭਲਾ ਕਿਵੇਂ ਹੋਊਗਾ ਜਾਂ ਫਿਰ ਉਸ ਤੋਂ ਬਾਅਦ ਪੰਜਾਬ ਦਾ ਭਲਾ ਕਿਵੇਂ ਹੋਊਗਾ। ਸੋ ਵੱਡੇ ਸਵਾਲ ਆ ਲੋਕਾਂ ਦੇ ਮਨਾਂ ਦੇ ਵਿੱਚ, ਪਰ ਫਿਲਹਾਲ ਦੋਨੇ ਕਮੇਟੀਆਂ ਕੰਮ ਕਰ ਰਹੀਆਂ, ਉਹ ਅਕਾਲੀ ਦਲ ਵੀ ਕੰਮ ਕਰ ਰਿਹਾ ਤੇ ਇਹ ਧੜਾ ਵੀ ਕੰਮ ਕਰ ਰਿਹਾ, ਪਰ ਇਹਨਾਂ ਨੇ ਇਆਲੀ ਹੋਰਾਂ ਨੇ ਸਾਫ਼ ਕਿਹਾ ਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਹੀ ਕੰਮ ਕਰ ਰਹੇ ਹਾਂ। ਅਜੇ ਪਰ ਬੜੇ ਸਵਾਲ ਬਾਕੀ ਆ ਕਿ ਜੇਕਰ ਇਹ ਕਮੇਟੀ ਭਰਤੀ ਕਰ ਵੀ ਲੈਂਦੀ ਹੈ ਤਾਂ ਫਿਰ ਉਹ ਸਾਰਾ ਸਟਰਕਚਰ ਇਸ ਕਮੇਟੀ ਕੋਲ ਕਿਸ ਤਰ੍ਹਾਂ ਆਊਗਾ, ਕਿ ਇੱਕ ਅਕਾਲੀ ਦਲ ਬਣ ਸਕੇਗਾ ਤੇ ਉਹ ਪੰਜਾਬ ਦਾ ਭਲਾ ਕਰ ਸਕੇਗਾ ਹੋਊਗਾ ਕਿ, ਇਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.